ਕਿ ਜੇ ਮੇਰੇ ਤੋਂ ਬਗੈਰ ਕੰਮ ਸਰਦੇ ਆ ਨਾ ਤੇ ਸਾਰੀ ਜਾਓ।
ਹਲਵਾਈਆਂ ਨੂੰ ਕਹਿਣਾ।
ਆਪਣੇ ਲੀੜੇ ਕੱਪੜੇ ਬਣਾਉਣੇ
ਆਪਣਾ ਲੀੜਾ ਕੱਪੜਾ ਬਣਾਉਣ ਵਾਲਾ ਸਾਰਾ ਹੀ। ਕਿੱਦਾਂ ਕਰੀਏ ਫਿਰ? ਹੁਣ ਫੜਨੇ ਤੇ ਪੈਣੇ ਹੀ ਕਿਤੇ ਨਾ ਕਿਤੇ।
ਜੇ ਫੜੇ ਕਿਸੇ ਕੋਲ ਤੇ ਫਿਰ ਵਿਆਜ ਤੇ ਦੇਣਾ ਹੀ ਪੈਣਾ ਵਾ।
ਆ ਵੇਖਾਂ, ਆ ਤੇਰੇ ਜੇਠ ਦੀ ਛਾਪ ਲਿਆਂਦੀ ਆ ਤੇ ਆ ਜਠਾਣੀ ਦੀ, ਤੇ ਆ ਪ੍ਰਾਹੁਣੇ ਲਈ ਛਾਪ।
ਅੱਛਾ, ਵਧੀਆ ਆ।
ਆਹ ਟਾਪਸ ਤੇਰੇ ਵਾਸਤੇ।
ਤੇ ਸੋਨਾ ਬਣਾ ਲਿਆ ਏ ਤੁਸੀਂ?
ਆਹੋ, ਬਣਾ ਲਿਆਂਦਾ ਵਾ।
ਵਿਖਾਇਓ ਹਾਂ ਭਲਾ ਕਿਦਾਂ ਦਾ ਬਣਾਇਆ।
ਨਹੀਂ, ਤੂੰ ਇਹਦਾ ਕੀ ਵੇਖਣਾ ਵਾ?
ਹਾਂਜੀ।
ਤੁਸੀਂ ਫਿਰ ਵਿਆਹ ਦੀਆਂ ਕਰੋ ਹਾਂ ਤਿਆਰੀਆਂ।
ਡੈਡੀ ਜੀ, ਤਿਆਰੀਆਂ ਵਾ, ਮੈਨੂੰ ਪਤਾ ਕਿੰਨਾ ਚਾਅ ਵਾ ਵਿਆਹ ਦਾ।
ਮੈਂ ਕਹਿਣ ਡਈ ਆ ਵੀ ਇਹਨਾਂ ਨੂੰ ਵਿਆਹ ਖੜਨਾ ਨਹੀਂਗਾ, ਤੇ ਉਹਨੂੰ ਕਹਿਣ ਡਿਆ ਵੀ ਤਿਆਰੀਆਂ ਕਰੋ।
ਪਰ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਨੀ ਆ ਵੀ ਇਹਨਾਂ ਨੂੰ ਨਾਲ ਆਪਾਂ ਵਿਆਹ ਨਹੀਂ ਖੜਨਾ ਹੈ।
ਤੇ ਪਾਰਟੀ ਵਾਸਤੇ ਲਹਿੰਗਾ ਵੀ ਚਾਹੀਦਾ ਸੀ। ਤੇ ਤੁਸੀਂ ਚੱਲੋਗੇ ਮੇਰੇ ਨਾਲ?
ਠੀਕ ਆ। ਕੋਈ ਗੱਲ ਨਹੀਂ, ਚੱਲ ਪਾਂਗੇ।
ਲਵਲੀ ਨੂੰ ਵੀ ਨਾਲ ਲੈ ਲੈਂਦੇ ਆ।
ਹਾਂ, ਲੈ ਲਾਂਗੇ ਨਾਲ, ਕੋਈ ਗੱਲ ਨਹੀਂ।
ਤੇ ਤੁਸੀਂ ਫੋਨ ਕਰਨਾ ਹੀ ਉਹਨਾਂ ਨੂੰ, ਰੁਪਿੰਦਰ ਨੂੰ ਭੇਜ ਦੇਣਗੇ।
ਮੈਂ ਨਹੀਂ ਨਾ ਫੋਨ ਕਰ ਸਕਦਾ।